ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਗੋਭੀ ਦੇ ਪਰੌਂਠੇ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਇੱਧਰ ਗੋਭੀ ਦਾ ਪਰੌਂਠਾ ਬਣਾਉਣ ਲਈ ਮੈਂ ਦੋ ਫੁੱਲ ਗੋਭੀ ਦੇ ਲੈ ਲਏ ਸੀ। ਗੋਭੀ ਦੇ ਮੈਂ ਡੰਡਲਾਂ ਨੂੰ ਚੰਗੀ ਤਰ੍ਹਾਂ ਅਲੱਗ ਕਰ ਦਿੱਤਾ ਸੀ। ਹੁਣ ਮੈਂ ਸਾਰੀ ਗੋਭੀ ਨੂੰ ਚੈੱਕ ਕਰ ਲਵਾਂਗੀ ਤਾਂ ਜੋ ਗੋਭੀ ਵਿੱਚ ਕੋਈ ਵੀ ਕੀੜਾ ਮਕੌੜਾ ਨਾ ਹੋਵੇ। ਸਾਰੀ ਗੋਭੀ ਨੂੰ ਮੈਂ ਇਸੇ ਤਰ੍ਹਾਂ ਚੈੱਕ ਕਰ ਲਵਾਂਗੀ। ਇੱਧਰ ਮੈਂ ਇੱਕ ਡੋਂਗੇ ਵਿੱਚ ਗਰਮ ਪਾਣੀ ਲੈ ਲਿਆ। ਮੈਂ ਪੂਰਾ ਰਿੱਝਦਾ ਗਰਮ ਪਾਣੀ ਲਿਆ ਹੈ। ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਗੋਭੀ ਦਾ ਜਿਹੜਾ ਵੀ ਕੋਈ ਕੀੜਾ ਮਕੌੜਾ ਹੈ ਉਹ ਬਾਹਰ ਨਿਕਲ ਜਾਵੇਗਾ। ਹੁਣ ਮੈਂ ਨਮਕ ਨੂੰ ਇਸ ਵਿੱਚ ਚੰਗੀ ਤਰ੍ਹਾਂ ਘੋਲ ਦਿੱਤਾ। ਹੁਣ ਇਸ ਵਿੱਚ ਗੋਭੀ ਦੇ ਫੁੱਲ ਪਾ ਦੇਵਾਂਗੇ। ਹੁਣ ਸਾਰੀ ਗੋਭੀ ਮੈਂ ਇਸ ਵਿੱਚ ਪਾ ਕੇ ਦਸ ਪੰਦਰਾਂ ਮਿੰਟ ਲਈ ਰੱਖ ਦੇਵਾਂਗੀ ਤਾਂ ਜੋ ਗੋਭੀ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ ਅਤੇ ਸਾਰੀ ਗੋਭੀ ਆਪਣੀ ਥੋੜ੍ਹੀ ਜਿਹੀ ਸੋਫਟ ਵੀ ਹੋ ਜਾਵੇ। ਹੁਣ ਮੈਂ ਇਸ ਨੂੰ ਦਸ ਪੰਦਰਾਂ ਮਿੰਟ ਲਈ ਗੋਭੀ ਨੂੰ ਰੱਖ ਦਿੱਤਾ ਸੀ। ਗੋਭੀ ਨੂੰ ਪਈ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ। ਗੋਭੀ ਆਪਣੀ ਥੋੜ੍ਹੀ ਜਿਹੀ ਸੋਫਟ ਵੀ ਹੋ ਗਈ ਅਤੇ ਥੋੜ੍ਹੀ ਜਿਹੀ ਸਾਫ਼ ਵੀ ਹੋ ਗਈ। ਹੁਣ ਮੈਂ ਇਸ ਦਾ ਸਾਰਾ ਪਾਣੀ ਨਿਚੋੜ ਕੇ ਇਸ ਨੂੰ ਇੱਕ ਟੋਕਰੀ ਵਿੱਚ ਕੱਢ ਦੇਵਾਂਗੀ। ਗੋਭੀ ਨੂੰ ਮੈਂ ਇੱਕ ਟੋਕਰੀ ਵਿੱਚ ਕੱਢ ਦਿੱਤਾ ਸੀ। ਗੋਭੀ ਦਾ ਜਿਹੜਾ ਪਾਣੀ ਆ ਨੀਚੇ ਡੋਂਗੇ ਵਿੱਚ ਨਿਕਲ ਜਾਵੇਗਾ। ਗੋਭੀ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਸਾਰੀ ਗੋਭੀ ਦਾ ਪਾਣੀ ਨੀਚੇ ਨਿਚੜ ਗਿਆ। ਹੁਣ ਇਸ ਨੂੰ ਮੈਂ ਕੱਦੂਕਸ਼ ਕਰ ਲਵਾਂਗੀ। ਇੱਧਰ ਮੈਂ ਇੱਕ ਕੱਦੂਕਸ਼ ਕਰ ਲਿਆ। ਗੋਭੀ ਨੂੰ ਮੈਂ ਮੀਡੀਅਮ ਪਾਸੇ ਤੋਂ ਕੱਦੂਕਸ਼ ਕਰਾਂਗੀ। ਤੁਸੀਂ ਇਸ ਨੂੰ ਬਰੀਕ ਪਾਸੇ ਤੋਂ ਵੀ ਕੱਦੂਕਸ਼ ਕਰ ਸਕਦੇ ਹੋ, ਮੋਟੇ ਪਾਸੇ ਤੋਂ ਵੀ ਕੱਦੂਕਸ਼ ਕਰ ਸਕਦੇ ਹੋ। ਹੁਣ ਮੈਂ ਸਾਰੀ ਗੋਭੀ ਨੂੰ ਮੀਡੀਅਮ ਪਾਸੇ ਤੋਂ ਕੱਦੂਕਸ਼ ਕਰਕੇ ਤਿਆਰ ਕਰ ਲਵਾਂਗੀ। ਜਿਹੜਾ ਗੋਭੀ ਦਾ ਉੱਪਰਲੇ ਡੰਡਲ ਹਨ ਉਹਨਾਂ ਨੂੰ ਅਲੱਗ ਕਰ ਦੇਵਾਂਗੀ। ਸਾਰੀ ਗੋਭੀ ਨੂੰ ਮੈਂ ਬਰੀਕ ਪਾਸੇ ਤੋਂ ਕੱਦੂਕਸ਼ ਕਰ ਲਿਆ ਸੀ। ਇਸ ਦੇ ਜਿਹੜੇ ਡੰਡਲ ਨਿਕਲੇ ਸੀ, ਤੁਸੀਂ ਚਾਹੋ ਤਾਂ ਇਸ ਨਾਲ ਸਬਜ਼ੀ ਬਣਾ ਸਕਦੇ ਹੋ। ਹੁਣ ਮੈਂ ਸਾਰੀ ਗੋਭੀ ਦੇ ਵਿੱਚ ਨਮਕ ਲਗਾ ਕੇ ਰੱਖ ਦੇਵਾਂਗੀ ਤਾਂ ਜੋ ਗੋਭੀ ਦਾ ਸਾਰਾ ਪਾਣੀ ਨਿਕਲ ਜਾਵੇ। ਗੋਭੀ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਨਮਕ ਲਾਉਣ ਨਾਲ ਗੋਭੀ ਆਪਣਾ ਚੰਗੀ ਤਰ੍ਹਾਂ ਪਾਣੀ ਛੱਡ ਦਿੰਦੀ ਆ। ਹੁਣ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਮੈਂ ਇਸ ਵਿੱਚ ਪਹਿਲਾਂ ਹੀ ਐਡ ਕਰਨਾ ਹੈ, ਬਾਅਦ ਵਿੱਚ ਮੈਂ ਨਮਕ ਬਿਲਕੁਲ ਨਹੀਂ ਐਡ ਕਰਨਾ। ਜੇਕਰ ਬਾਅਦ ਵਿੱਚ ਨਮਕ ਐਡ ਕਰਾਂਗੇ ਤਾਂ ਸਟਫਿੰਗ ਵਿੱਚੋਂ ਪਾਣੀ ਦੁਬਾਰਾ ਨਿਕਲਣ ਲੱਗ ਜਾਵੇਗਾ। ਹੁਣ ਮੈਂ ਨਮਕ ਇਸ ਵਿੱਚ ਟੇਸਟ ਦੇ ਅਕੋਰਡਿੰਗ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਨਮਕ ਮਿਲਾ ਕੇ ਇਸ ਨੂੰ ਦਸ ਮਿੰਟ ਲਈ ਰੱਖ ਦੇਵਾਂਗੇ। ਇੱਧਰ ਗੋਭੀ ਨੂੰ ਪਈ ਨੂੰ ਦਸ ਮਿੰਟ ਹੋ ਗਏ ਸੀ। ਗੋਭੀ ਨੇ ਚੰਗੀ ਤਰ੍ਹਾਂ ਪਾਣੀ ਛੱਡ ਦਿੱਤਾ। ਹੁਣ ਇਸ ਦਾ ਸਾਰਾ ਪਾਣੀ ਕੱਢ ਦੇਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਹੱਥ ਨਾਲ ਵੀ ਘੁੱਟ ਕੇ ਇਸ ਦਾ ਪਾਣੀ ਕੱਢ ਸਕਦੇ ਹੋ, ਪਰ ਹੱਥ ਨਾਲ ਜ਼ਿਆਦਾ ਪਾਣੀ ਨਹੀਂ ਨਿਕਲਦਾ। ਮੈਂ ਇੱਧਰ ਇੱਕ ਸੂਤੀ ਪੌਣਾ ਲੈ ਲਿਆ, ਨੀਚੇ ਇਸ ਦੇ ਮੈਂ ਡੋਂਗਾ ਰੱਖ ਦਿੱਤਾ। ਸਾਰੀ ਕੱਦੂਕਸ਼ ਕਰੀ ਹੋਈ ਗੋਭੀ ਇਸ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਘੁੱਟ-ਘੁੱਟ ਕੇ ਨਿਚੋੜ ਲਵਾਂਗੇ ਤਾਂ ਜੋ ਸਾਰਾ ਇਸ ਦਾ ਪਾਣੀ ਨਿਕਲ ਜਾਵੇ।
ਗੋਭੀ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਨਿਕਲ ਜਾਂਦਾ ਹੈ। ਜੇਕਰ ਇਸ ਵਿੱਚ ਪਾਣੀ ਹੋਵੇਗਾ ਤਾਂ ਪਰੌਂਠੇ ਆਪਣੇ ਪਰਫੈਕਟ ਨਹੀਂ ਬਣਨਗੇ। ਤਕਰੀਬਨ ਇਸ ਵਿੱਚੋਂ ਅੱਧਾ ਗਲਾਸ ਪਾਣੀ ਦਾ ਨਿਕਲ ਗਿਆ। ਤੁਸੀਂ ਚਾਹੋ ਤਾਂ ਇਸ ਦੇ ਨਾਲ ਪਿਆਜ਼ ਵੀ ਕੱਦੂਕਸ਼ ਕਰਕੇ ਇਸ ਦਾ ਵੀ ਪਾਣੀ ਕੱਢ ਸਕਦੇ ਹੋ। ਹੁਣ ਮੈਂ ਸਾਰੀ ਗੋਭੀ ਨੂੰ ਇੱਕ ਡੋਂਗੇ ਵਿੱਚ ਪਾ ਲਿਆ। ਹੁਣ ਚੰਗੀ ਤਰ੍ਹਾਂ ਗੋਭੀ ਨੂੰ ਹੱਥ ਨਾਲ ਫੋਲ ਲਵਾਂਗੇ। ਹੁਣ ਸਾਰੀ ਗੋਭੀ ਨੂੰ ਮੈਂ ਚੰਗੀ ਤਰ੍ਹਾਂ ਹੱਥ ਨਾਲ ਫੋਲ ਲਿਆ। ਇਸ ਵਿੱਚੋਂ ਤਕਰੀਬਨ ਅੱਧਾ ਗਲਾਸ ਪਾਣੀ ਦਾ ਨਿਕਲਿਆ। ਇਸ ਪਾਣੀ ਨੂੰ ਮੈਂ, ਤੁਸੀਂ ਆਟਾ ਵੀ ਗੁੰਨ ਸਕਦੇ ਹੋ ਇਸ ਨਾਲ ਜਾਂ ਤੁਸੀਂ ਇਸ ਨੂੰ ਪੀ ਸਕਦੇ ਹੋ। ਹੁਣ ਮੈਂ ਸਾਰੀ ਗੋਭੀ ਨੂੰ ਇੱਕ ਡੋਂਗੇ ਵਿੱਚ ਫੋਲ ਲਿਆ ਸੀ। ਹੁਣ ਇਸ ਵਿੱਚ ਇੱਕ ਮੈਂ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ ਸੀ, ਉਸ ਨੂੰ ਬਰੀਕ ਕੱਟ ਕੇ ਪਾ ਦਿੱਤਾ। ਤੁਸੀਂ ਚਾਹੋ ਤਾਂ ਪਿਆਜ਼ ਨੂੰ ਕੱਦੂਕਸ਼ ਕਰ ਵੀ ਸਕਦੇ ਹੋ। ਹੁਣ ਇਸ ਵਿੱਚ ਡੇਢ ਚਮਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਇਸ ਵਿੱਚ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਹੁਣ ਮੈਂ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਦੇਗੀ ਲਾਲ ਮਿਰਚ ਪਾਵਾਂਗੀ, ਚਮਚ ਦਾ ਚੌਥਾ ਹਿੱਸਾ ਇਸ ਵਿੱਚ ਚਾਟ ਮਸਾਲਾ ਪਾਵਾਂਗੇ, ਚਮਚ ਦਾ ਚੌਥਾ ਹੀ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਸਟਫਿੰਗ ਵਿੱਚ ਮਿਕਸ ਕਰ ਦੇਵਾਂਗੇ। ਇੱਧਰ ਮੈਂ ਸਾਰੀ ਸਟਫਿੰਗ ਵਿੱਚ ਮਸਾਲਿਆਂ ਨੂੰ ਮਿਕਸ ਕਰ ਲਿਆ। ਸਟਫਿੰਗ ਬਣ ਕੇ ਆਪਣੀ ਤਿਆਰ ਹੈ। ਇੱਧਰ ਮੈਂ ਆਟਾ ਗੁੰਨ ਕੇ ਰੱਖ ਲਿਆ ਸੀ। ਆਟੇ ਨੂੰ ਪਏ ਨੂੰ ਪੰਦਰਾਂ ਮਿੰਟ ਹੋ ਗਏ। ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ। ਆਟਾ ਨਾ ਹੀ ਜ਼ਿਆਦਾ ਟਾਈਟ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ। ਹੁਣ ਚੰਗੀ ਤਰ੍ਹਾਂ ਮੈਂ ਆਟੇ ਨੂੰ ਦਸ ਮਿੰਟ ਲਈ ਰੱਖ ਦਿੱਤਾ ਸੀ। ਇੱਧਰ ਮੈਂ ਗੈਸ 'ਤੇ ਤਵਾ ਰੱਖ ਲਿਆ। ਤਵੇ ਨੂੰ ਮੈਂ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਤੁਸੀਂ ਨੌਨ ਸਟਿਕ ਤਵਾ ਵੀ ਲੈ ਸਕਦੇ ਹੋ, ਮੈਂ ਸਿੰਪਲ ਰੋਟੀ ਵਾਲਾ ਤਵਾ ਲਿਆ ਹੈ। ਹੁਣ ਮੈਂ ਇੱਧਰ ਆਟੇ ਦੇ ਪੇੜੇ ਬਣਾ ਕੇ ਤਿਆਰ ਕਰ ਲਵਾਂਗੀ। ਪੇੜੇ ਨਾਰਮਲ ਰੋਟੀ ਨਾਲ ਥੋੜ੍ਹੇ ਜਿਹੇ ਬੜੇ ਬਣਾ ਕੇ ਤਿਆਰ ਕਰਨੇ ਹਨ। ਜ਼ਿਆਦਾ ਪੇੜਾ ਛੋਟਾ ਵੀ ਨਹੀਂ ਲੈਣਾ ਅਤੇ ਜ਼ਿਆਦਾ ਪੇੜਾ ਵੱਡਾ ਵੀ ਨਹੀਂ ਲੈਣਾ। ਹੁਣ ਮੈਂ ਪੇੜਾ ਬਣਾ ਕੇ ਤਿਆਰ ਕਰ ਲਿਆ। ਹੁਣ ਇਸ ਦੀ ਲੋਈ ਬਣਾ ਕੇ ਤਿਆਰ ਕਰ ਲਵਾਂਗੇ। ਲੋਈ ਵਿਚਕਾਰ ਤੋਂ ਥੋੜ੍ਹੀ ਜਿਹੀ ਪਤਲੀ ਅਤੇ ਸਾਈਡਾਂ ਤੋਂ ਥੋੜ੍ਹੀ ਥੋੜ੍ਹੀ ਪਤਲੀ ਹੋਣੀ ਚਾਹੀਦੀ ਹੈ। ਜ਼ਿਆਦਾ ਇਸ ਵਿੱਚ ਆਟਾ ਵੀ ਨਹੀਂ ਹੋਣਾ ਚਾਹੀਦਾ। ਹੁਣ ਮੈਂ ਵਿਚਕਾਰ ਤੋਂ ਥੋੜ੍ਹਾ ਜਿਹਾ ਇਸ ਨੂੰ ਮੋਟਾ ਰੱਖਿਆ ਹੈ ਅਤੇ ਸਾਈਡਾਂ ਤੋਂ ਇਸ ਨੂੰ ਪਤਲਾ ਰੱਖਿਆ। ਹੁਣ ਇਸ ਵਿੱਚ ਗੋਭੀ ਵਾਲੀ ਸਟਫਿੰਗ ਭਰ ਦੇਵਾਂਗੇ। ਸਟਫਿੰਗ ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਭਰ ਸਕਦੇ ਹੋ। ਮੈਂ ਇਸ ਵਿੱਚ ਤਿੰਨ ਛੋਟੇ ਚਮਚ ਸਟਫਿੰਗ ਦੇ ਪਾ ਰਹੀ ਹਾਂ। ਹੁਣ ਚੰਗੀ ਤਰ੍ਹਾਂ ਸਟਫਿੰਗ ਨੂੰ ਇਸ ਵਿੱਚ ਸੈੱਟ ਕਰ ਦੇਵਾਂਗੇ ਅਤੇ ਪਰੌਂਠੇ ਨੂੰ ਉੱਪਰੋਂ ਬੰਦ ਕਰ ਦੇਵਾਂਗੇ। ਜਿਹੜਾ ਐਕਸਟਰਾ ਆਟਾ ਹੈ ਉਸ ਨੂੰ ਮੈਂ ਅਲੱਗ ਕਰ ਦੇਵਾਂਗੀ ਤਾਂ ਜੋ ਇਸ ਵਿੱਚ ਜ਼ਿਆਦਾ ਆਟਾ ਨਾ ਲੱਗੇ। ਹੁਣ ਮੈਂ ਉੱਪਰੋਂ ਥੋੜ੍ਹਾ ਜਿਹਾ ਆਟਾ ਇਸ ਦਾ ਕੱਢ ਦੇਵਾਂਗੀ। ਚੰਗੀ ਤਰ੍ਹਾਂ ਹੱਥ ਨਾਲ ਇਸ ਨੂੰ ਗੋਲ ਕਰ ਲਵਾਂਗੇ ਤਾਂ ਜੋ ਪੇੜਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ।
ਹੁਣ ਇਸ ਉੱਪਰ ਮੈਂ ਸੁੱਕਾ ਆਟਾ ਲਗਾ ਕੇ ਇਸ ਨੂੰ ਥੋੜ੍ਹਾ ਜਿਹਾ ਹੱਥ ਨਾਲ ਵਧਾ ਲਵਾਂਗੀ। ਹਲਕੇ ਹੱਥ ਨਾਲ ਇਸ ਨੂੰ ਵਧਾਵਾਂਗੇ, ਜ਼ਿਆਦਾ ਇਸ 'ਤੇ ਜ਼ੋਰ ਨਹੀਂ ਪਾਉਣਾ, ਨਹੀਂ ਸਟਫਿੰਗ ਆਪਣੀ ਬਾਹਰ ਨਿਕਲਣ ਲੱਗ ਜਾਵੇਗੀ। ਹੁਣ ਮੈਂ ਸੈਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਹੁਣ ਥੋੜ੍ਹਾ ਥੋੜ੍ਹਾ ਹੱਥ ਨਾਲ ਇਸ ਨੂੰ ਦਬਾਉਂਦੇ ਹੋਏ ਚੰਗੀ ਤਰ੍ਹਾਂ ਪਰੌਂਠੇ ਨੂੰ ਵੇਲ ਲਵਾਂਗੇ। ਤੁਸੀਂ ਪਰੌਂਠਾ ਚੌਰਸ, ਗੋਲ ਆਪਣੇ ਹਿਸਾਬ ਨਾਲ ਕੋਈ ਵੀ ਬਣਾ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਮੈਂ ਹਲਕੇ ਹੱਥ ਨਾਲ ਵੇਲ ਲਵਾਂਗੀ ਤਾਂ ਜੋ ਸਟਫਿੰਗ ਆਪਣੀ ਚੰਗੀ ਤਰ੍ਹਾਂ ਪਰੌਂਠੇ ਵਿੱਚ ਸੈੱਟ ਹੋ ਜਾਵੇ। ਹੁਣ ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਕੇ ਤਿਆਰ ਕਰ ਲਿਆ। ਇੱਧਰ ਆਪਣਾ ਤਵਾ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਸੀ। ਤਵੇ ਉੱਪਰ ਮੈਂ ਥੋੜ੍ਹਾ ਜਿਹਾ ਘਿਓ ਲਗਾ ਦਿੱਤਾ ਸੀ ਤਾਂ ਜੋ ਪਰੌਂਠਾ ਇਸ ਨਾਲ ਚਿਪਕੇ ਨਾ। ਹੁਣ ਮੈਂ ਇਸ ਉੱਤੇ ਪਰੌਂਠੇ ਨੂੰ ਪਾ ਦੇਵਾਂਗੀ। ਹੁਣ ਚੰਗੀ ਤਰ੍ਹਾਂ ਪਰੌਂਠੇ ਨੂੰ ਦੋਹਾਂ ਪਾਸੇ ਤੋਂ ਮੀਡੀਅਮ ਫਲੇਮ 'ਤੇ ਸੇਕ ਲਵਾਂਗੇ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨੀ। ਹੁਣ ਚੰਗੀ ਤਰ੍ਹਾਂ ਮੈਂ ਪਰੌਂਠੇ ਨੂੰ ਨੀਚੇ ਤੋਂ ਸੇਕ ਲਿਆ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਇਸ ਉੱਪਰ ਮੈਂ ਦੇਸੀ ਘਿਓ ਲਗਾਵਾਂਗੀ। ਤੁਸੀਂ ਰਿਫਾਈਨਡ ਆਇਲ ਜਾਂ ਕੋਈ ਵੀ ਡਾਲਡਾ ਘਿਓ ਲਗਾ ਸਕਦੇ ਹੋ। ਚੰਗੀ ਤਰ੍ਹਾਂ ਦੋਹਾਂ ਪਾਸੇ ਮੈਂ ਘਿਓ ਲਗਾ ਕੇ ਪਰੌਂਠੇ ਨੂੰ ਦੋਹਾਂ ਪਾਸੇ ਤੋਂ ਦਬਾ ਦਬਾ ਕੇ ਸੇਕ ਲਵਾਂਗੀ, ਜਦ ਤੱਕ ਕਿ ਪਰੌਂਠਾ ਆਪਣਾ ਕ੍ਰਿਸਪੀ ਜਿਹਾ ਨਹੀਂ ਹੋ ਜਾਂਦਾ। ਜਿੰਨਾ ਪਰੌਂਠਾ ਵਧੀਆ ਰੜਿਆ ਹੋਵੇਗਾ, ਪਰੌਂਠਾ ਉਨਾ ਹੀ ਵਧੀਆ ਖਾਣ ਨੂੰ ਲੱਗੇਗਾ। ਚੰਗੀ ਤਰ੍ਹਾਂ ਮੈਂ ਪਰੌਂਠੇ ਨੂੰ ਦਬਾ ਦਬਾ ਕੇ ਦੋਹਾਂ ਪਾਸੇ ਤੋਂ ਸੇਕ ਲਿਆ। ਹੁਣ ਪਰੌਂਠਾ ਆਪਣਾ ਚੰਗੀ ਤਰ੍ਹਾਂ ਸੇਕ ਕੇ ਤਿਆਰ ਹੈ। ਹੁਣ ਇਸ ਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰਾ ਪਰੌਂਠਾ ਵੀ ਬਣਾ ਕੇ ਤਿਆਰ ਕਰ ਲਵਾਂਗੀ। ਉਸ ਦਾ ਵੀ ਪੇੜਾ ਮੈਂ ਇਸ ਤਰ੍ਹਾਂ ਨਾਰਮਲ ਹੀ ਬਣਾ ਕੇ ਤਿਆਰ ਕਰਾਂਗੀ, ਜਿਸ ਤਰ੍ਹਾਂ ਮੈਂ ਪਹਿਲਾਂ ਬਣਾਇਆ ਸੀ। ਹੁਣ ਚੰਗੀ ਤਰ੍ਹਾਂ ਇਸ ਨੂੰ ਵੇਲ ਕੇ ਇਸ ਵਿੱਚ ਮੈਂ ਸਟਫਿੰਗ ਭਰ ਲਵਾਂਗੀ। ਸਟਫਿੰਗ ਇਸ ਵਿੱਚ ਜ਼ਿਆਦਾ ਨਹੀਂ ਭਰਨੀ, ਜਿੱਡਾ ਤੁਸੀਂ ਪੇੜਾ ਲਿਆ ਉਸ ਦੇ ਹਿਸਾਬ ਨਾਲ ਇਸ ਵਿੱਚ ਸਟਫਿੰਗ ਭਰਨੀ ਹੈ। ਹੁਣ ਇਸ ਵਿੱਚ ਮੈਂ ਸਟਫਿੰਗ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਹੁਣ ਇਸ ਨੂੰ ਬੰਦ ਕਰ ਲਵਾਂਗੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਬੰਦ ਕਰਕੇ ਇਹਦਾ ਐਕਸਟਰਾ ਉੱਪਰੋਂ ਆਟਾ ਅਲੱਗ ਕਰ ਦੇਵਾਂਗੀ। ਹੁਣ ਇਸੇ ਤਰ੍ਹਾਂ ਮੈਂ ਇਸ ਨੂੰ ਹਲਕੇ ਹੱਥ ਨਾਲ ਥੋੜ੍ਹਾ ਜਿਹਾ ਦਬਾ ਲਵਾਂਗੀ ਤਾਂ ਜੋ ਸਾਰੀ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਇਸ ਉੱਤੇ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਇਸ ਨੂੰ ਹਲਕੇ ਹੱਥ ਨਾਲ ਵੇਲ ਲਵਾਂਗੇ। ਜ਼ਿਆਦਾ ਇਸ ਨੂੰ ਜ਼ੋਰ ਨਾਲ ਨਹੀਂ ਵੇਲਣਾ, ਨਹੀਂ ਪਰੌਂਠੇ ਵਿੱਚੋਂ ਸਟਫਿੰਗ ਬਾਹਰ ਆ ਜਾਵੇਗੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਹਲਕੇ ਹੱਥ ਨਾਲ ਵੇਲ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਲਿਆ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਪਤਲਾ ਜਾਂ ਮੋਟਾ ਥੋੜ੍ਹਾ ਜਿਹਾ ਵੇਲ ਸਕਦੇ ਹੋ, ਪਰ ਪਰੌਂਠਾ ਥੋੜ੍ਹਾ ਜਿਹਾ ਭਾਰੀ ਹੀ ਵਧੀਆ ਲੱਗਦਾ ਹੈ। ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਵੇਲ ਕੇ ਸੈੱਟ ਕਰ ਲਿਆ। ਹੁਣ ਇੱਧਰ ਤਵੇ ਉੱਤੇ ਨਾਲ ਦੀ ਨਾਲ ਪਰੌਂਠੇ ਨੂੰ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਪਰੌਂਠੇ ਨੂੰ ਦੋਹਾਂ ਪਾਸੇ ਤੋਂ ਸੇਕ ਲਵਾਂਗੇ। ਇਸ ਉੱਪਰ ਮੈਂ ਘਿਓ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਜਿਹਾ ਕਰ ਲਵਾਂਗੀ।
ਪਰੌਂਠੇ ਤੇ ਮੈਂ ਦੋਹਾਂ ਪਾਸੇ ਤੋਂ ਘਿਓ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਜਿਹਾ ਕਰ ਲਿਆ, ਤਾਂ ਜੋ ਪਰੌਂਠਾ ਆਪਣਾ ਕਿਸੇ ਪਾਸੇ ਤੋਂ ਵੀ ਕੱਚਾ ਨਾ ਰਹੇ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਪਰੌਂਠੇ ਨੂੰ ਦੋਹਾਂ ਪਾਸੇ ਤੋਂ ਸੇਕ ਲਵਾਂਗੇ। ਇੱਕ ਮੈਂ ਤੁਹਾਡੇ ਨਾਲ ਦੂਸਰਾ ਤਰੀਕਾ ਸ਼ੇਅਰ ਕਰਾਂਗੀ। ਉਸ ਵਿੱਚ ਮੈਂ ਮੀਡੀਅਮ ਸਾਈਜ਼ ਦੇ ਦੋ ਪੇੜੇ ਬਣਾ ਕੇ ਤਿਆਰ ਕਰਾਂਗੀ। ਪੇੜਾ ਜਿਵੇਂ ਨਾਰਮਲ ਰੋਟੀ ਦਾ ਬਣਾਇਆ, ਉਸ ਤੋਂ ਛੋਟੇ ਪੇੜੇ ਬਣਾ ਕੇ ਤਿਆਰ ਕਰਾਂਗੀ। ਇਸ ਤਰੀਕੇ ਨਾਲ ਵੀ ਪਰੌਂਠਾ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਹੈ। ਇਸ ਵਿੱਚ ਤੁਸੀਂ ਜਿੰਨੀ ਮਰਜ਼ੀ ਸਟਫਿੰਗ ਭਰ ਕੇ ਪਾ ਸਕਦੇ ਹੋ। ਹੁਣ ਮੈਂ ਦੋ ਪੇੜੇ ਬਣਾ ਕੇ ਤਿਆਰ ਕਰ ਲਏ। ਹੁਣ ਇਸ ਦੇ ਲੋਈਏ ਬਣਾ ਕੇ ਚੰਗੀ ਤਰ੍ਹਾਂ ਮੈਂ ਦੋ ਰੋਟੀਆਂ ਵੇਲ ਲਵਾਂਗੀ। ਰੋਟੀ ਆਪਣੀ ਨਾ ਹੀ ਜ਼ਿਆਦਾ ਭਾਰੀ ਤੇ ਨਾ ਹੀ ਜ਼ਿਆਦਾ ਪਤਲੀ ਹੋਣੀ ਚਾਹੀਦੀ ਹੈ। ਇਸ ਨੂੰ ਮੈਂ ਚੰਗੀ ਤਰ੍ਹਾਂ ਦੋ ਰੋਟੀਆਂ ਨੂੰ ਵੇਲ ਕੇ ਤਿਆਰ ਕਰ ਲਵਾਂਗੀ। ਆਟਾ ਇਸ ਉੱਪਰ ਜ਼ਿਆਦਾ ਸੁੱਕਾ ਨਹੀਂ ਲਗਾਉਣਾ, ਨਹੀਂ ਰੋਟੀ ਆਪਣੀ ਜ਼ਿਆਦਾ ਸੁੱਕੀ ਜਿਹੀ ਬਣ ਜਾਂਦੀ ਹੈ। ਆਟਾ ਇਸ ਉੱਪਰ ਥੋੜ੍ਹਾ ਥੋੜ੍ਹਾ ਕਰਕੇ ਹੀ ਲਗਾਉਂਦੇ ਜਾਣਾ ਹੈ। ਹੁਣ ਮੈਂ ਦੋ ਰੋਟੀਆਂ ਵੇਲ ਕੇ ਤਿਆਰ ਕਰ ਲਈਆਂ ਸੀ। ਹੁਣ ਇਸ ਉੱਪਰ ਸਟਫਿੰਗ ਲਗਾਵਾਂਗੇ। ਸਟਫਿੰਗ ਇਸ ਵਿੱਚ ਤੁਸੀਂ ਜਿੰਨੀ ਮਰਜ਼ੀ ਲਗਾ ਸਕਦੇ ਹੋ। ਜੇਕਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਦਾ ਹੈ, ਤੁਸੀਂ ਇਹ ਤਰੀਕੇ ਨਾਲ ਰੋਟੀ ਬਣਾ ਸਕਦੇ ਹੋ, ਨਹੀਂ ਤੁਸੀਂ ਪਹਿਲਾਂ ਵਾਲਾ ਤਰੀਕਾ ਵਰਤ ਸਕਦੇ ਹੋ। ਹੁਣ ਇਸ ਉੱਪਰ ਸਟਫਿੰਗ ਪਾ ਕੇ ਚੰਗੀ ਤਰ੍ਹਾਂ ਇਸ ਉੱਪਰ ਸਟਫਿੰਗ ਨੂੰ ਫੈਲਾ ਦੇਵਾਂਗੇ। ਦੂਸਰੀ ਰੋਟੀ ਨੂੰ ਇਸ ਉੱਪਰ ਉੱਪਰ ਰੱਖ ਦੇਵਾਂਗੇ ਤੇ ਚੰਗੀ ਤਰ੍ਹਾਂ ਕਿਨਾਰਿਆਂ ਤੋਂ ਬੰਦ ਕਰ ਦੇਵਾਂਗੇ, ਤਾਂ ਜੋ ਸਟਫਿੰਗ ਬਾਹਰ ਨਾ ਨਿਕਲੇ। ਚੰਗੀ ਤਰ੍ਹਾਂ ਮੈਂ ਰੋਟੀ ਨੂੰ ਉੱਪਰ ਰੱਖ ਕੇ ਕਿਨਾਰਿਆਂ ਤੋਂ ਬੰਦ ਕਰ ਦਿੱਤਾ, ਤਾਂ ਜੋ ਸਟਫਿੰਗ ਇਸ ਦੀ ਬਾਹਰ ਨਾ ਨਿਕਲੇ। ਇਸ ਨੂੰ ਥੋੜ੍ਹਾ ਥੋੜ੍ਹਾ ਦਬਾਉਂਦੇ ਹੋਏ ਵਧਾ ਲਵਾਂਗੇ। ਹੁਣ ਮੈਂ ਰੋਟੀ ਨੂੰ ਚੰਗੀ ਤਰ੍ਹਾਂ ਵਧਾ ਲਿਆ। ਹੱਥ ਦੀ ਸਹਾਇਤਾ ਨਾਲ ਇਸ ਨੂੰ ਚੰਗੀ ਤਰ੍ਹਾਂ ਵਧਾਵਾਂਗੇ, ਤਾਂ ਜੋ ਰੋਟੀ ਆਪਣੀ ਚੰਗੀ ਤਰ੍ਹਾਂ ਸੈੱਟ ਹੋ ਜਾਵੇ ਸਟਫਿੰਗ ਇਸ ਵਿੱਚ। ਹੁਣ ਮੈਂ ਇਸ ਨੂੰ ਨਾਲ ਦੀ ਨਾਲ ਤਵੇ ਉੱਪਰ ਪਾ ਦੇਵਾਂਗੀ। ਹੁਣ ਤਵੇ ਤੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੋਹਾਂ ਪਾਸੇ ਤੋਂ ਸੇਕ ਲਵਾਂਗੇ। ਰੋ ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਦੋਹਾਂ ਪਾਸੇ ਤੋਂ ਸੇਕ ਲਿਆ। ਹੁਣ ਇਸ ਉੱਪਰ ਘਿਓ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਜਿਹਾ ਕਰ ਲਵਾਂਗੇ। ਇੱਧਰ ਪਰੌਂਠਾ ਆਪਣਾ ਚੰਗੀ ਤਰ੍ਹਾਂ ਸਿਕਿਆ ਗਿਆ। ਇਸ ਨੂੰ ਮੈਂ ਦਬਾ ਦਬਾ ਕੇ ਸੇਕ ਲਿਆ। ਹੁਣ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਹੁਣ ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਸੇਕ ਕੇ ਇੱਕ ਪਲੇਟ ਵਿੱਚ ਕੱਢ ਲਿਆ। ਸਾਰੇ ਪਰੌਂਠੇ ਮੈਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੀ। ਤੁਹਾਨੂੰ ਦੋਹਾਂ ਤਰੀਕਿਆਂ ਵਿੱਚੋਂ ਦੇ ਜਿਹੜਾ ਤਰੀਕਾ ਵਧੀਆ ਲੱਗਦਾ ਹੈ, ਤੁਸੀਂ ਉਸ ਤਰੀਕੇ ਨਾਲ ਪਰੌਂਠੇ ਬਣਾ ਸਕਦੇ ਹੋ। ਇੱਧਰ ਮੈਂ ਪਲੇਟ ਬਣਾ ਕੇ ਤਿਆਰ ਕਰ ਲਈ ਸੀ। ਪਰੌਂਠੇ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ। ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਵਧੀਆ ਭਰ ਭਰ ਕੇ ਪਾਈ ਹੋਈ ਹੈ। ਮੈਂ ਇਸ ਪਰੌਂਠੇ ਦੇ ਨਾਲ ਅੰਬ ਦਾ ਅਚਾਰ, ਇੱਕ ਮਿਰਚ ਦਾ ਅਚਾਰ ਲਿਆ, ਨਾਲ ਮੈਂ ਦਹੀਂ ਲਿਆ। ਤੁਸੀਂ ਪਰੌਂਠੇ ਨੂੰ ਚਾਹ ਨਾਲ, ਲੱਸੀ ਨਾਲ ਜਾਂ ਤਾਜ਼ੇ ਮੱਖਣ ਨਾਲ ਵੀ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਗੋਭੀ ਦੇ ਪਰੌਂਠੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।